ਐਸਾ ਜ਼ੁਲਮ ਕਮਾਉਂਦੇ ਰਾਜਾ, ਸੰਤਾਂ ਕਿਉਂ ਸਤਾਉਂਦੇ? ਐਸਾ ਜ਼ੁਲਮ ਕਮਾਉਂਦੇ ਰਾਜਾ, ਉਹ ਸੰਤਾਂ ਨੂੰ ਸਤਾਉਂਦੇ।
ਜ਼ੁਲਮ ਕਮਾਉਂਦੇ ਰਾਜਿਓ, ਜਨਤਾ ਨੂੰ ਸਤਾਉਂਦੇ। ਐਸਾ ਜ਼ੁਲਮ ਕਮਾਉਂਦੇ ਰਾਜਿਓ, ਜਨਤਾ ਨੂੰ ਸਤਾਉਂਦੇ।
ਰਾਤ ਨਾ ਐਸੇ ਰਹਿੰਦੇ ਨੇ, ਰਾਤ ਨਾ ਐਸੇ ਰਹਿੰਦੇ ਨਜ਼ਰ ਪਰਜਾ ਨੂੰ ਸਤਾਉਂਦੇ। ਰਾਤ ਨਾ ਐਸੇ ਰਹਿੰਦੇ ਨਜ਼ਰ ਪਰਜਾ ਨੂੰ ਸਤਾਉਂਦੇ।
ਜਿਹੜੇ ਜਨਤਾ ਨੂੰ ਸਤਾਉਂਦੇ, ਰਾਜ ਨੇ ਰਹਿੰਦੇ ਜਿਹੜੇ ਜਨਤਾ ਨੂੰ ਸਤਾਉਂਦੇ।
ਐਸੇ ਰਾਜੇ ਦੇਖੇ ਨੇ ਜਿਹੜੇ ਮਿੱਟੀ ਵਿੱਚ ਮਿਲ ਜਾਂਦੇ, ਐਸੇ ਰਾਜੇ ਦੇਖੇ ਨੇ ਜਿਹੜੇ ਮਿੱਟੀ ਵਿੱਚ ਮਿਲ ਜਾਂਦੇ।
ਰਾਜੇ ਦੇਖੇ ਨੇ ਜਿਹੜੇ ਮਿੱਟੀ ਵਿੱਚ ਰਲ ਜਾਂਦੇ, ਐਸੇ ਰਾਜੇ ਦੇਖੇ ਨੇ ਜਿਹੜੇ ਮਿੱਟੀ ਵਿੱਚ ਰਲ ਜਾਂਦੇ।
ਰਾਜ ਭਾਗ ਘਰ ਬਾਰ, ਜਿੱਥੇ ਹੰਕਾਰ ਆ ਉਹ ਸਾਰਾ ਕੁਝ ਉੱਜੜ ਜਾਂਦਾ ਹੁੰਦਾ ਹੈ। ਨੋਟ ਕਰ ਲਿਓ, ਇਹ ਰਾਜਿਆਂ ਦੀ ਗੱਲ ਨਹੀਂ, ਇਹ ਪਰਜਾ ਦੀ ਵੀ ਗੱਲ ਹੈ। ਇਹ ਜਿਹੜੇ ਘਰ 'ਚ ਜਿਹੜੇ ਬੰਦੇ 'ਚ ਮਾਣ, ਉਹਨੂੰ ਕੱਖਾਂ ਨਾਲ ਹੌਲਾ ਕਰਕੇ ਇੱਥੇ ਲੀਰਾਂ ਪਾ ਕੇ ਤੋਰ ਦਿੰਦਾ ਗਲਾਂ 'ਚ, ਉਹਦੇ ਬੰਦੇ ਦੇ ਜ਼ਬਰਦਸਤ ਛੱਡੇ ਹੋਏ ਨੇ। ਤੁਹਾਡੇ ਘਰਾਂ 'ਚ ਦੁੱਖ ਕਲੇਸ਼, ਤੁਹਾਨੂੰ ਭੂਤ ਪ੍ਰੇਤ ਕਿਉਂ ਚਿੰਬੜੇ? ਤੁਸੀਂ ਗੁਰੂ ਵਾਲੇ ਨਹੀਂ ਹੈ। ਗੁਰੂ ਵਾਲਾ ਉਦਣ ਬਣਦਾ ਜਿੱਦਣ ਗੁਰੂ ਨੂੰ ਦਿਲ 'ਚ ਦਿਮਾਗ 'ਚ ਪ੍ਰਗਟ ਕਰ ਲੈਂਦਾ, ਨਹੀਂ ਤੇ ਨੋ। ਕਿੰਨੇ ਗ੍ਰੰਥ ਕਿਤਾਬਾਂ ਇਤਿਹਾਸ ਪੜ੍ਹਦੇ ਹੋ ਔਰ ਕਿੰਨੇ ਲੋਕਾਂ ਨੇ ਨਾਮ ਗੁਰੂ ਧਾਰਨਾ ਕਰ ਚੁੱਕੇ ਨੇ। ਕੱਲਾ ਗੁਰੂ ਧਾਰਨਾ, ਗੁਰੂ ਨੂੰ ਧਾਰ ਕੇ ਮਿਲੇ ਨਹੀਂ। ਰਾਮ ਰਾਮ ਕਰਤਾ ਸਭ ਜੱਗ ਫਿਰੇ, ਪਰ ਰਾਮ ਨਾ ਪਾਇਆ ਪਾਉਣਾ ਔਖਾ ਹੈ। ਉਹ ਰਾਮ ਨੂੰ ਪਾਉਣਾ ਔਖਾ ਜੈ ਬਾਹਰੋਂ ਕਰਨ ਦਿਖਾਵੇ। ਉਹ ਜਿੰਨਾ ਮੇਰਾ ਰਾਮ ਪਾ ਲਿਆ, ਉਹ ਦੇਸ ਰਾਮ ਦੇ ਤੁਰ ਗਏ। ਜਿੰਨਾ ਮੇਰਾ ਰਾਮ ਪਾ ਲਿਆ, ਦੇਸ ਰਾਮ ਦੇ ਤੁਰ ਗਏ।
ਜਿੰਨਾ ਮੇਰਾ ਰਾਮ ਪਾ ਲਿਆ, ਦੇਸ ਰਾਮ ਦੇ ਤੁਰ ਗਏ। ਜਿੰਨਾ ਮੇਰਾ ਰਾਮ ਪਾ ਲਿਆ, ਦੇਸ ਹਰੀ ਦੇ ਤੁਰ ਗਏ।
ਜਿਨ੍ਹਾਂ ਮੇਰਾ ਰਾਮ ਪਾ ਲਿਆ, ਸਦਾ ਆਨੰਦ ਵਿੱਚ ਰਹਿੰਦੇ। ਆ ਮੇਰਾ ਰਾਮ ਪਾ ਲਿਆ, ਇਸ ਹਰੀ ਦੇ ਤੁਰ ਗਏ।
ਮੇਰਾ ਰਾਮ ਪਾ ਲਿਆ, ਇਸ ਹਰੀ ਦੇ ਤੁਰ ਗਏ। ਜਿਨ੍ਹਾਂ ਮੇਰਾ ਰਾਮ ਪਾ ਲਿਆ, ਇਸ ਹਰੀ ਦੇ ਤੁਰ ਗਏ।
ਜਿਨ੍ਹਾਂ ਮੇਰਾ ਰੱਬ ਪਾ ਲਿਆ, ਇਹ ਕਰਕੇ ਇੱਥੇ ਰਹਿੰਦੇ। ਮੇਰਾ ਰੱਬ ਪਾ ਲਿਆ, ਇਹ ਕਰਕੇ ਇੱਥੇ ਰਹਿੰਦੇ।
ਜਿਨ੍ਹਾਂ ਮੇਰਾ ਰੱਬ ਪਾ ਲਿਆ, ਇਹ ਕਰਕੇ ਇੱਥੇ ਰਹਿੰਦੇ। ਜਿਨ੍ਹਾਂ ਮੇਰਾ ਰੱਬ ਪਾ ਲਿਆ, ਇਹ ਕਰਕੇ।
ਕਾਲ ਤੋਂ ਛਡਾਉਂਦੇ ਰੱਬ ਦੇ ਪਿਆਰੇ ਨੇ, ਕਾਲ ਤੋਂ ਛਡਾਉਂਦੇ ਰੱਬ ਦੇ ਪਿਆਰੇ।
ਕਾਲ ਤੋਂ ਛਡਾਉਂਦੇ ਰੱਬ ਦੇ ਪਿਆਰੇ, ਕਾਲ ਤੋਂ ਛਡਾਉਂਦੇ ਰੱਬ ਦੇ ਪਿਆਰੇ।
ਆਪ ਦਾ ਪਿਆਲਾ ਪੀਤਾ ਗਨ ਕਾ ਪਿਆਰੀ ਨੇ, ਦਾ ਪਿਆਲਾ ਪੀਤਾ ਗਨ ਕਾ ਪਿਆਰੀ ਨੇ।
ਨਾਮ ਦਾ ਪਿਆਲਾ ਪੀਤਾ ਗਨ ਕਾ ਪਿਆਰੀ ਨੇ।
ਝਾੜ ਕੇ ਬਬਾਨਾ ਤੋਰੀ ਪਿਆਰੇ ਮੇਰੇ ਸਾਧੂਆਂ, ਕੇ ਬਬਾਨਾ ਤੋਰੀ ਪਿਆਰੇ ਮੇਰੇ ਸਾਧੂਆਂ। ਬਈ ਬੈਠੇ ਬੜੇ ਚੁੱਪ ਕਰਕੇ ਹੋ, ਤੁਹਾਨੂੰ ਕੀ ਹੋਇਆ ਬਈ? ਚੁੱਪ ਬੈਠੇ ਨੇ ਸਾਰੇ। ਉਹ ਜਿਹੜੇ ਅੰਦਰ ਵੈਰੀ ਨੇ, ਠੱਗ ਨੇ, ਇੱਧਰ ਢੋਲਕੀਆਂ ਚਿਮਟੇ ਵਜਾ ਰਹੇ ਨੇ, ਉਹ ਸਾਰੇ ਮਸਤ ਨੇ ਵੀ ਬਾਬੇ ਨੂੰ ਕਿਹੜਾ ਪਤਾ, ਆਪਾਂ ਨੂੰ ਹਟਣ ਦੇ ਜਦੀ ਗੱਲਾਂ 'ਚ ਪਾ ਦੇਣੇ ਸਾਰੇ ਬੰਦੇ। ਉਹ ਬੜੇ ਜ਼ਬਰਦਸਤ ਨੇ, ਗੱਲਾਂ ਸੁਣਦੇ ਨੇ, ਪੱਕੇ ਬੇਸ਼ਰਮ ਨੇ। ਉਹ ਤੁਹਾਨੂੰ ਭੇਤ ਨਹੀਂ ਲੱਗਦਾ ਉਹ ਲੋਕੋ ਕੀ ਬਣੂਗਾ। ਕੋਈ ਬਾਬਾ ਲੈਕਚਰ ਨਹੀਂ ਕਰਦਾ, ਤੁਹਾਡੇ ਜਿੱਥੋਂ ਮਰਜ਼ੀ ਰੀਲਾਂ ਮਿਲਾ ਲਿਓ। ਉਹਨੂੰ ਪਤਾ ਵੀ ਕਿਤੇ ਸਾਨੂੰ ਨਾ ਰਾਤ ਨੂੰ ਢਾ ਲੈਣਾ, ਦੇਖੀ ਜਾਓਗੇ ਘੁਲਣ ਗਿੱਜੇ ਆਉਣਾ। ਉਹਨਾਂ ਨੇ ਬੰਦਿਆਂ ਨਾਲ ਥੋੜਾ ਘੁਲਣਾ, ਉਹਨਾਂ ਨਾਲ ਹੀ ਘੁਲਾਂਗੇ। ਇਹ ਗੱਲ ਨੂੰ ਮਜ਼ਬੂਤ ਮਨ ਨੂੰ ਕਰ ਲਓ, ਚੰਗੇ ਰਹੋਗੇ। ਜਦੋਂ ਉੱਥੇ ਜਾਈਦਾ ਆਪਣਾ ਬੰਦਾ ਹੀ ਨਹੀਂ ਨਾਲ ਹੁੰਦਾ। ਅੱਗੋਂ ਸਾਨੂੰ ਲੈਣ ਵਾਸਤੇ ਪਾਰਟੀਆਂ ਖੜੀਆਂ ਹੁੰਦੀਆਂ ਕਿ ਬਾਬਾ ਜੀ ਆ ਰਹੇ ਨੇ, ਕਿ ਆਪਾਂ ਸਵਾਮੀ ਜੀ ਦੇ ਜਿਹੜਾ ਦੇਸ਼ ਸੱਚਖੰਡ ਉੱਥੇ ਪਹੁੰਚਣਾ, ਇਹਨਾਂ ਨੇ ਜਾਣਾ ਆ। ਤੇ ਰਾਹ 'ਚ ਪੰਗੇ ਲੈਣ ਵਾਲੇ ਹੁੰਦੇ ਹੀ ਨੇ ਬਥੇਰੇ ਅੱਗੇ। ਜਿੱਦਣ ਜਿਹੜਾ ਬੰਦਾ ਚਲਿਆ ਗਿਆ ਨਾ, ਉਹਦਾ ਪਤਾ ਕਿਹੋ ਜਿਹਾ ਮਨ ਹੋਣਾ, ਉਹਨੇ ਕੀ ਕਹਿਣਾ? ਓਏ ਇੱਥੇ ਦਿਲ ਨਾ ਲੱਗਦਾ ਮੇਰਾ ਏ, ਮੈਂ ਉੱਥੇ ਹੀ ਜਾਣਾ ਏ, ਅੱਜ ਰਾਤੀ ਮੈਂ ਮੁੜ ਆਇਆ, ਮੈਂ ਉੱਥੇ ਹੀ ਜਾਣਾ ਜਿੱਥੇ ਰਾਤੀ ਮੈਂ ਮੁੜ ਆਇਆ।
ਮੈਂ ਉੱਥੇ ਜਾਣਾ ਏ ਜਿੱਥੋਂ ਰਾਤੀਆਂ ਮੁੜ ਆਇਆ। ਮੈਂ ਉੱਥੇ ਜਾਣਾ ਏ ਜਿੱਥੋਂ ਰਾਤੀਆਂ ਮੁੜ ਆਇਆ।
ਮੈਂ ਉੱਥੇ ਜਾਣਾ ਗੁਰੂ ਜੀ, ਮੈਂ ਐਵੇਂ ਆ ਮੁੜ ਆਇਆ। ਮੈਂ ਉੱਥੇ ਜਾਣਾ ਏ ਗੁਰੂ ਜੀ, ਮੈਂ ਐਵੇਂ ਹੀ ਮੁੜ ਆਇਆ।
ਉੱਥੇ ਜਾਣਾ ਏ ਗੁਰੂ ਜੀ, ਐਵੇਂ ਆ ਮੁੜ ਆਇਆ। ਉੱਥੇ ਜਾਣਾ ਏ ਗੁਰੂ ਜੀ, ਐਵੇਂ ਆ ਮੁੜ ਆਇਆ।
ਓ ਭੁੱਲ ਜਾ ਦੁਨੀਆ ਨੂੰ, ਓਏ ਉੱਥੇ ਜਿੰਦੜੀਏ ਰਹਿਣਾ। ਤੂੰ ਛੱਡ ਦੇ ਦੁਨੀਆ ਨੂੰ ਜਿੰਦੜੀਏ, ਤੇ ਤੂੰ ਜੇ ਰਹਿਣਾ।
ਦੁਨੀਆ ਨੂੰ ਜਿੰਦੜੀਏ ਉੱਥੇ ਤੂੰ ਰਹਿਣਾ। ਛੱਡ ਦੇ ਦੁਨੀਆ ਨੂੰ ਜਿੰਦੜੀਏ ਉੱਥੇ ਤੂੰ ਰਹਿਣਾ।
ਨਾ ਜਾ ਸਕਦੀ ਜਿੰਦੜੀਏ, ਉਹ ਨਾਲ ਸੰਤਾਂ ਦੇ ਜਾਣਾ। ਕੱਲੀ ਨਾ ਜਾ ਸਕਦੀ ਜਿੰਦੜੀਏ, ਉਹ ਨਾਲ ਸੰਤਾਂ ਦੇ ਜਾਣਾ।
ਕੱਲੀ ਨਾ ਜਾ ਸਕਦੀ ਜਿੰਦੜੀਏ।
ਨਾਲ ਸੰਤਾਂ ਦੇ ਜਾਣਾ। ਤੂੰ ਕੱਲੀ ਨਾ ਜਾ ਸਕਦੀ ਜਿੰਦੜੀਏ, ਨਾਲ ਸੰਤਾਂ ਦੇ ਜਾਣਾ।
ਗੋਪੀ ਦਾ ਤੋਰੀ ਸੀ, ਉਹ ਨਾਲ ਗੁਰੂ ਜੀ ਤੁਰ ਗਏ। ਗੋਪੀ ਦਾ ਤੋਰੀ ਸੀ, ਨਾਲ ਗੁਰੂ ਜੀ ਜੁੜ ਗਏ।
ਮੀਰਾ ਤੋਰੀ ਸੀ ਗੁਰੂ ਜੀ ਨਾਲ ਉਹਨਾਂ ਦੇ ਤੁਰ ਪਏ। ਮੀਰਾ ਤੋਰੀ ਸੀ ਗੁਰੂ ਜੀ ਨਾਲ ਉਹਨਾਂ ਦੇ ਤੁਰ ਪਏ।
ਬਣਨਾ ਨੀ ਜਿੰਦੜੀਏ, ਉਹ ਨਾਮ ਹਰੀ ਦਾ ਜਪ ਲੈ। ਬਣਨਾ ਨੀ ਜਿੰਦੜੀਏ, ਉਹ ਨਾਮ ਹਰੀ ਦਾ ਜਪ ਲੈ।
ਤੇਰਾ ਬਣਨਾ ਨੀ ਜਿੰਦੜੀਏ, ਨਾਮ ਹਰੀ ਦਾ ਜਪ ਲੈ। ਤੇਰਾ ਬਣਨਾ ਨੀ ਜਿੰਦੜੀਏ, ਨਾਮ ਹਰੀ ਦਾ ਜਪ ਲੈ।
ਕਿਵੇਂ ਤੂੰ ਲੱਗਣਾ ਜਿੰਦੜੀਏ, ਅੱਗ ਲੱਗਦੀਆਂ ਧਰਨੀਆਂ ਨਦੀਆਂ। ਆਰ ਕਿਵੇਂ ਤੂੰ ਲੱਗਣਾ ਜਿੰਦੜੀਏ, ਵਗਦੀਆਂ ਧਰਨੀਆਂ ਨਦੀਆਂ।
ਕਿਵੇਂ ਤੂੰ ਲੱਗਣਾ ਜਿੰਦੜੀਏ, ਵਗਦੀਆਂ ਧਰਨੀਆਂ ਨਦੀਆਂ। ਕਿਵੇਂ ਤੂੰ ਲੱਗਣਾ ਜਿੰਦੜੀਏ, ਵਗਦੀਆਂ ਧਰਨੀਆਂ ਨਦੀਆਂ।
ਹੁਣ ਕੁਛ ਨਾ ਕੁਛ ਖਾਨੇ 'ਚ ਪਾ ਲਿਓ, ਉੱਥੇ ਮਸ਼ੀਨਾਂ ਚੱਲ ਨਹੀਂ ਰਹੀਆਂ ਤੁਹਾਡੀਆਂ। ਕੋਈ ਬੰਦਾ ਖੜਾ ਹੋ, ਮੈਂ ਹਾਰ ਪਾਉਣ ਨੂੰ ਤਿਆਰ ਆ, ਆਪਣਾ ਸਰੋਪਾ ਵੀ ਬੰਦਾ ਹੋਵੇ। ਕਿੰਨੇ ਕਿੰਨੇ ਚਿਰ ਦੇ ਡੇਰਿਆਂ 'ਚ ਘੁੰਮਦਿਆਂ ਨੂੰ ਹੋ ਚੁੱਕਿਆ ਤੁਹਾਨੂੰ। ਉਹ ਮੈਂ ਤੁਹਾਡੇ ਨਾਲ ਲੜਦਾ ਨਹੀਂ ਕਿ ਬੰਦਾ ਖੜਾ ਹੋਵੇ ਜਿਹੜਾ ਮਹਾਰਾਜ ਦੇ ਲੜ ਲੱਗਿਆ ਹੋਇਆ, ਤਿਆਗੀ ਹੋਵੇ, ਸਮਾਨ ਦਾ ਰਸੀਆ ਨਾ ਹੋਵੇ, ਬੈਰ ਵਿਰੋਧ ਨਾ ਕਰਦਾ ਹੋਵੇ, ਘਰ-ਬਾਰ ਰੱਬ ਦੇ ਲੇਖੇ ਨਾਲ ਲਾਇਆ ਹੋਵੇ, ਰੱਬ ਦੇ ਬਚਨ ਕਮਾਉਂਦਾ ਹੋਵੇ। ਜਿਹੜੇ ਪਾਪੀ ਨੇ ਅੰਦਰੋਂ ਪੰਜ ਬੈਠੇ, ਇਹਨਾਂ ਨੂੰ ਸੰਗਲ ਪਾਉਣ ਦਾ ਤਰੀਕਾ ਜਾਣਦਾ ਹੋਵੇ। ਕੋਈ ਕਿਸੇ ਨੂੰ ਮੂੰਹ 'ਚ ਨਹੀਂ ਪਾ ਸਕਦਾ, ਕੋਈ ਕਿਸੇ ਨੂੰ ਫੜ ਨਹੀਂ ਸਕਦਾ। ਜਦੋਂ ਤੁਸੀਂ ਆਪਣਾ ਬ੍ਰਹਮ ਗੁਰੂ ਸ਼ਬਦ ਦੇ ਜਰੀਏ ਪ੍ਰਗਟ ਕਰ ਲੈਣਾ, ਤੁਹਾਡੇ ਅੰਦਰ ਕੋਈ ਬੰਦਾ ਬੈਠ ਨਹੀਂ ਸਕਦਾ ਆ ਕੇ, ਕਿਸੇ ਦੀ ਵਿਚਾਰ ਅੰਦਰ ਆ ਨਹੀਂ ਸਕਦੀ, ਤੁਹਾਨੂੰ ਘਬਰਾ ਨਹੀਂ ਕਰ ਸਕਦੀ, ਤੁਹਾਨੂੰ ਡਰਾ ਨਹੀਂ ਸਕਦੀ, ਤੁਹਾਨੂੰ ਸਤਾ ਨਹੀਂ ਸਕਦੀ। ਇਹਨਾਂ ਨੂੰ ਪੰਜਾਂ ਨੂੰ ਕੱਢ ਦਿਓ ਅੰਦਰੋਂ, ਖਿਆਲਾਂ ਨੂੰ। ਆਓ ਵੈਰੀ, ਆਓ ਬੁਰੇ ਮੁੰਡੇ, ਇਹਨਾਂ ਨੂੰ ਜ਼ਮੀਨ ਦੇਣੀ, ਇਹਨਾਂ ਦੇ ਘਰ ਬਣਾਉਣੇ, ਇਹਨਾਂ ਦੇ ਵਿਆਹ ਕਰਨੇ। ਇਹ ਜਿਹੜੇ ਪੰਜ ਚੋਰ ਨੇ ਨਾ, ਤੁਸੀਂ ਤਾਂ ਚਤਰ ਹੋ, ਤੁਹਾਡੇ ਨਾਲੋਂ ਹਜ਼ਾਰ ਗੁਣਾ ਚਤਰ ਨੇ। ਮੈਂ ਆਪਣੀਆਂ ਅੱਖਾਂ ਨਾਲ ਤੇ ਕੰਨਾਂ ਨਾਲ ਇਹਨਾਂ ਦੇ ਬਚਨ ਮੈਂ ਤਾਂ ਮਿੰਟਾਂ 'ਚ ਫੜ ਲੈਂਦਾ ਵੀ ਆਹ ਚੱਲਿਆ, ਆਹ ਕਰਤਾ ਕੰਮ ਇਹਨੇ, ਆਹ ਲੜਾਈ ਕਰਵਾਤੀ, ਉਹ ਬੰਦਾ ਵਿੰਗਾ ਕਰਤਾ। ਉਹ ਸਾਨੂੰ ਤੂੰ ਕਿਵੇਂ ਜਾਣਦਾ, ਮੇਰੇ ਨਾਲ ਗੱਲਾਂ ਕਰਦੇ ਰਹਿੰਦੇ। ਅਸੀਂ ਤੈਨੂੰ ਵੀ ਚੱਕਰ ਵਿੱਚ ਪਾਉਂਦੇ, ਉਹ ਸਾਨੂੰ ਤੂੰ ਕਿਵੇਂ ਜਾਣਦਾ, ਅਸੀਂ ਤੈਨੂੰ ਵੀ ਦੁੱਖਾਂ ਦੇ ਵਿੱਚ ਪਾਉਂਦੇ, ਤੂੰ ਤਾਂ ਕਿਵੇਂ ਜਾਣਦਾ।
ਅਸੀਂ ਤੈਨੂੰ ਵੀ ਦੁੱਖਾਂ ਵਿੱਚ ਪਾਉਂਦੇ, ਸਾਨੂੰ ਤੂੰ ਕਿਵੇਂ ਜਾਣਦਾ। ਅਸੀਂ ਤੈਨੂੰ ਵੀ ਦੁੱਖਾਂ ਵਿੱਚ ਪਾਉਂਦੇ, ਸਾਨੂੰ ਤੂੰ ਕਿਵੇਂ ਜਾਣਦਾ।
ਗੁਰੂ ਜੀ ਮਹਿਫਿਲ ਵਿੱਚ ਰਹਿੰਦੇ, ਤੇਰੇ ਬਾਰੇ ਉਹ ਦੱਸਦੇ। ਗੁਰੂ ਜੀ ਮਹਿਫਿਲ ਵਿੱਚ ਰਹਿੰਦੇ, ਤੇਰੇ ਬਾਰੇ ਉਹ ਦੱਸਦੇ। ਗੁਰੂ ਜੀ ਸਦਾ ਨੇ ਨਾਲ ਰਹਿੰਦੇ, ਬਾਰੇ ਉਹੀ ਦੱਸਦੇ। ਗੁਰੂ ਜੀ ਸਦਾ ਨੇ ਨਾਲ ਰਹਿੰਦੇ, ਬਾਰੇ ਉਹੀ ਬੋਲਦੇ। ਤੇਰੀਆਂ ਗੱਲਾਂ ਨੂੰ ਮੈਂ ਜਾਣਦਾ, ਉਹ ਦੁਨੀਆ ਨੂੰ ਦੁੱਖ ਦੇ ਰਿਹਾ। ਤੇਰੀਆਂ ਗੱਲਾਂ ਨੂੰ ਮੈਂ ਜਾਣਦਾ, ਦੁਨੀਆ ਨੂੰ ਦੁੱਖ ਦੇ ਰਿਹਾ।
ਕਾਲ ਬਲੀ ਉਹ ਚੇਲਿਓ ਤੋਂ ਨਹੀਂ ਡਰਦੇ। ਰੱਬ ਦੀ ਨਾ ਦੁਨੀਆ ਗੱਲ ਕੋਈ ਮੰਨਦੀ, ਤਾਹੀਂ ਇੱਥੇ ਦੁੱਖ ਪਾਉਂਦੇ ਇਹ ਲੋਕ ਨੇ, ਆਹੀ ਦੁੱਖ ਪਾਉਂਦੇ ਆਹੀ ਲੋਕ ਨੇ। ਰੱਬ ਤੋਂ ਦੂਰ ਰਹਿੰਦੇ ਇਹ ਲੋਕ ਨੇ, ਕੋਲੋਂ ਦੂਰ ਰਹਿੰਦੇ ਇਹ ਲੋਕ ਨੇ। ਉਹ ਤੁਸੀਂ ਜਿੰਨੇ ਕੁ ਜਾਣੇ ਇੰਨੇ ਕੁ ਉਹ ਮੇਲਾ ਵਾ ਕਰਨਾ। ਤੁਸੀਂ ਸਿਮਰਨ ਕਰਕੇ ਆ ਦੀਵਾਨ ਸੁਣਨਾ ਵਾਰ-ਵਾਰ, ਤੁਹਾਡਾ ਮਨ ਵੈਰਾਗੀ ਹੋ ਜਾਣਾ ਵੀ ਉਹ ਵਿੱਚ ਧੱਕੇ ਪੈਣੇ ਨੇ, ਇਹਦਾ ਸਕਾ ਨਹੀਂ ਬਣਨਾ। ਫਿਰ ਤੁਸੀਂ ਚੱਕ ਕੇ ਸਮਾਨ ਪਰੇ ਕਰ ਦੇਣਾ, ਫਿਰ ਤਿਆਗੀ ਹੋ ਜਾਣਾ। ਫਿਰ ਜਦੋਂ ਸਾਰਾ ਕੁਛ ਪਰੇ ਚਲਿਆ ਗਿਆ, ਫਿਰ ਉਦਾਸ, ਜਦੋਂ ਉਦਾਸ ਹੋ ਗਿਆ, ਦੂਆ ਪੁੱਛਦਾ ਉਹ ਗੱਲ ਕੀ ਹੋ ਗਈ, ਗਵਾਚਿਆ ਕੀ ਹੈ? ਘਰ ਨਹੀਂ ਛੱਡਣ ਲੱਗੇ, ਪਾਗਲ ਨਹੀਂ ਹੋਣ ਲੱਗੇ, ਡਰੋ ਨਾ, ਮੈਂ ਬੈਠਾ, ਮੈਂ ਕਿਹੜਾ ਪਾਗਲ ਆ, ਮੈਂ ਕਿਹੜਾ ਡੇਰਾ ਛੱਡ ਕੇ ਚੱਲ ਗਿਆ, ਤਾਂ ਮੈਂ ਕੰਮ ਸੇਵਾ ਨਹੀਂ ਕਰਵਾ ਰਿਹਾ। ਤੁਹਾਨੂੰ ਸਿਰਫ ਕੇ ਜਗਾਉਣਾ, ਪੱਕੇ ਕਰਕੇ ਸੂਰਮੇ ਬਣਾਉਣਾ।
ਦਿਨ ਵੀ ਕਰੋ ਕੰਮ, ਫਿਰ ਰਾਤ ਵੀ ਕਰੋ, ਥਕਾਵਟ ਨਹੀਂ ਆਈ। ਆ ਜਿਹੜੇ ਬੇਈਮਾਨ ਨੇ, ਇਹਨਾਂ ਨੂੰ ਕੱਢ ਦੇਣਾ ਡੰਡੇ ਦੇ ਨਾਲ, ਸ਼ਬਦ ਨਾਲ। ਉਸ ਤੋਂ ਬਾਅਦ ਤੁਹਾਨੂੰ ਇਧਰੋਂ ਵੀ ਪੈਸੇ, ਇਧਰੋਂ ਵੀ ਪੈਸੇ, ਇਧਰੋਂ ਵੀ ਵਡਿਆਈ, ਇਧਰੋਂ ਵੀ ਵਡਿਆਈ ਮਿਲੂਗੀ, ਇਧਰੋਂ ਵੀ ਰੋਟੀ ਦੀ ਆਵਾਜ਼, ਇਧਰੋਂ ਵੀ ਰੋਟੀ ਦੀ ਆਵਾਜ਼ ਆ ਕਰੂਗੀ। ਜੁੱਤੀਆਂ ਤਾਂ ਹੁਣ ਪੈਂਦੀਆਂ ਹੀ ਨੇ। ਇਹ ਚੰਦ ਕੁ ਬੰਦੇ ਨਿਕਲਣੇ ਨੇ, ਜ਼ੋਰ ਲਾ ਲਿਓ। ਬੜੀ ਵੱਡੀ ਗੇਮ ਖੇਡ ਕੇ ਆਏ ਨੇ, ਘਰ ਵਾਲੀ ਤੱਕ ਪਹੁੰਚ ਗਏ। ਇਹਨਾਂ ਵੀ ਸ਼ੁਕਰ ਹੈ ਨੈਣਾ ਦੇਵੀ ਦੇ ਪੌੜੀ ਪਹਿਲੀ ਕੋਲ ਤਾਂ ਆ ਗਏ।